ਜਿਹੜੇ ਲੋਕ ਹੈ ਨਾ, ਸਾਨੂੰ ਇਹ ਲਾਹੌਰ ਦੇ ਹੋਣ ਜਾਂ Punjab ਦੇ ਹੋਣ ਜਾਂ ਰਾਵਲਪਿੰਡੀ ਦੇ ਹੋਣ, ਉਹਨਾਂ ਲੋਕਾਂ ਦੇ ਅੰਦਰ ਹਿੰਦੁਸਤਾਨ ਨਾਲ ਸੰਬੰਧ ਠੀਕ ਕਰਨ ਦੀ ਬੜੀ ਇੱਛਾ ਹੈ ਕਿ ਸਾਡੇ ਸੰਬੰਧ ਠੀਕ ਹੋਣ। ਬੜੇ ਫਰਾਖ ਦਿਲ ਲੋਕ ਹਨ, ਬੜੇ ਉਹਨਾਂ ਦੀ ਹੌਸਪਿਟੈਲਿਟੀ ਵਾਲੇ ਲੋਕ ਹਨ, ਬੜਾ ਪਿਆਰ ਕਰਦੇ ਨੇ ਇੰਡੀਆ ਨੂੰ, ਕੋਈ ਨਫ਼ਰਤ ਨਹੀਂ ਕਰਦੇ। ਅਸੀਂ ਇੰਨੇ ਡੈਲੀਗੇਸ਼ਨਾਂ ਸਾਡੇ ਕੋਈ ਇਹੋ ਜਿਹਾ ਕੇਸ ਨਹੀਂ ਹੋਇਆ ਕਿ ਵੀ ਜਿਹਦੇ 'ਚ ਕੋਈ ਕਿਸੇ ਨਾਲ ਵਾਪਰਿਆ ਹੋਵੇ।
ਕੋਈ ਆਰਗੂਮੈਂਟ ਹੈ ਤਾਂ।
ਉਹ ਗੱਲ ਵੱਖਰੀ ਹੈ ਵੀ ਜਿਵੇਂ ਤੁਸੀਂ ਜਾਣਦੇ ਹੋ, ਉਹਨਾਂ ਨੂੰ ਹੁੰਦਾ ਵੀ Chanchal Manohar Singh ਬਾਰ-ਬਾਰ ਕਿਉਂ ਆਉਂਦਾ Pakistan. ਸ਼ੁਰੂ ਸ਼ੁਰੂ ਸੀ ਬਾਤ ਤੇ ਉਹਨਾਂ ਨੇ ਕੇਅਰ ਵੀ ਨਹੀਂ ਜੀ। ਉਹ ਉਹਨਾਂ ਦੇ ਬੰਦੇ ਮੋਟਰਸਾਈਕਲ ਤੇ ਕਈ ਵਾਰੀ ਮੈਨੂੰ ਫਾਲੋ ਕਰਦੇ ਸੀ, ਮੈਂ ਉਹਨਾਂ ਨੂੰ ਬੁਲਾ ਲੈਂਦਾ ਸੀ, ਮੈਂ ਬਾਈ ਤੁਹਾਨੂੰ ਕੀ ਚਾਹੀਦਾ?
ਅੱਛਾ।
ਤੇ ਉਹ ਫਿਰ ਮੈਂ ਉਹਨਾਂ ਨੂੰ ਦੱਸ ਦਿੰਦਾ ਸੀ ਵੀ ਮੈਂ ਇੱਧਰ ਜਾ ਰਿਹਾ, ਉੱਧਰ ਜਾ ਰਿਹਾ, ਐਵੇਂ ਤੇ ਕਿਉਂ ਟਾਈਮ ਵੇਸਟ ਕਰਦੇ ਹੋ। ਤੋ ਉਹ ਤੇ ਚਲੋ ਮੁਲਕਾਂ ਨੇ ਜਿਹੜੀ ਆਪਣੀ ਕਰਨੀ ਹੁੰਦੀ ਹੈ, ਖੁਫੀਆ ਏਜੰਸੀਆਂ ਨੇ ਕੰਮ ਕਰਨਾ, ਮੈਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ।